ਘਰ ਵਾਲਾ ਇਹੋ ਜਿਹਾ ਬੰਦਾ ਸੀ ਜਿਹੜਾ ਆਪਣੀ ਘਰ ਵਾਲੀ ਦੇ 50 ਵਿਆਹ ਕਰਵਾ ਚੁੱਕਿਆ ਸੀ। 50 ਵਿਆਹ ਕਰਵਾ ਕੇ ਉਹਨਾਂ ਨੇ ਹਰ ਇੱਕ ਮੁੰਡੇ ਦੇ ਥੱਲੇ ਆਪਣੀ ਘਰ ਵਾਲੀ ਪਾਈ, 5-5 ਲੱਖ ਰੁਪਇਆ ਹਰ ਇੱਕ ਬੰਦੇ ਤੋਂ ਕਮਾਇਆ। ਮੈਂ ਇਹ ਸੋਚ ਕੇ ਹੈਰਾਨ ਆ, ਤੁਹਾਨੂੰ ਲੋਕਾਂ ਨੂੰ ਮੈਂ ਇੱਕ ਅਜਿਹੀ ਵੀਡੀਓ ਵਿਖਾਉਣਾ ਚਾਹਣਾ ਵੀ ਜਿਹਦੇ ਵਿੱਚ ਘਰ ਵਾਲਾ ਹੀ ਆਪਣੀ ਘਰ ਵਾਲੀ ਦੇ 50 ਵਿਆਹ ਕਰਵਾ ਚੁੱਕਿਆ ਸੀਗਾ। ਠੀਕ ਆ, ਹਰ ਇੱਕ ਬੰਦੇ ਤੋਂ ਪੈਸੇ ਕਮਾਏ, ਮਤਲਬ ਇਹੋ ਜਿਹੀਆਂ ਚੀਜ਼ਾਂ ਬਣਾਈਆਂ। ਮੈਂ ਕਹਿੰਦਾ ਯਾਰ, ਮੈਂ ਕਿਹਾ ਸੋਚ ਸਮਝ ਕੇ ਤੁਸੀਂ ਇਹ ਵੀਡੀਓ ਧਿਆਨ ਨਾਲ ਵੇਖੋ ਵੀ ਤੁਹਾਡੇ ਨਾਲ ਵੀ ਇਦਾਂ ਨਾ ਹੋ ਜੇ। ਠੀਕ ਹੈ, ਜਿਹੜੀ ਮੈਂ ਵੀਡੀਓ ਬਣਾਈ ਆ, ਇਹ ਵੀਡੀਓ ਤੁਸੀਂ ਧਿਆਨ ਨਾਲ ਵੇਖਿਓ, ਧਿਆਨ ਨਾਲ ਵੇਖਿਓ। ਪੰਜਾਬ ਦੇ ਵਿੱਚ ਇਹ ਹਾਲਾਤ ਚੱਲੀ ਜਾਂਦੇ ਆ। ਆਪਾਂ ਸੋਚ ਸਮਝ ਕੇ ਨਹੀਂ ਵਿਆਹ ਕਰਵਾਉਂਦੇ, ਆਪਾਂ ਕਹਿ ਦਿੰਦੇ ਹਾਂ ਵੀ ਉਹ ਭਾਨੀ ਨਾ ਮਾਰਦੇ, ਉਹ ਭਾਨੀ ਨਾ ਮਾਰਦੇ, ਇਸ ਕਰਕੇ ਚੁੱਪ ਚਪੀਤੇ ਵਿਆਹ ਕਰਵਾ ਲੈਂਦੇ ਆ। ਬਾਅਦ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨਿਕਲ ਕੇ ਬਾਹਰ ਆਉਂਦੀਆਂ ਨੇ। ਘਰ ਵਾਲਾ ਹੀ ਆਪਣੀ ਘਰ ਵਾਲੀ ਦੇ 50 ਵਿਆਹ ਕਰਵਾ ਚੁੱਕਿਆ ਯਾਰ, ਸਿੱਧੀ ਜੀ ਗੱਲ ਹਨਾ। ਉਸ ਮੁੰਡੇ ਨਾਲ ਮਿਲਾਵਾਂਗੇ, ਉਸ ਮੁੰਡੇ ਨੂੰ, ਉਸ ਘਰ ਵਾਲੇ ਨੂੰ ਫੜ ਲਿਆ ਜਿਹੜੇ ਮੁੰਡੇ ਨੇ ਆਪਣੀ ਘਰ ਵਾਲੀ ਦੇ ਇੰਨੇ ਵਿਆਹ ਕੀਤੇ ਸੀਗੇ। ਆਜੋ ਉਸ ਮੁੰਡੇ ਨਾਲ ਮਿਲਾਵਾਂਗੇ, ਆਜੋ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਉਸ ਇਨਸਾਨ ਨਾਲ ਮਿਲਾਵਾਂਗੇ ਜਿਹਦੀ ਘਰ ਵਾਲੀ ਹਰ ਇੱਕ ਦਿਨ ਨਵਾਂ ਇੱਕ ਯਾਰ ਬਣਾਉਂਦੀ ਆ। ਕਿਉਂ ਬਣਾਉਂਦੀ ਆ? ਕਿਉਂਕਿ ਉਹਦਾ ਘਰ ਵਾਲਾ ਉਹਦਾ ਸਾਥ ਦਿੰਦਾ, ਠੀਕ ਹੈ। ਉਹਨੂੰ ਲੋਕਾਂ ਮੂਹਰੇ ਕੁਆਰੀ ਦੱਸਦਾ, ਫਿਰ ਉਹਦਾ ਕਿਤੇ ਨਾ ਕਿਤੇ ਵਿਆਹ ਕਰ ਦਿੰਦਾ ਵਿਚੋਲਾ ਬਣ ਕੇ। ਵਿਚੋਲਾ ਬਣ ਕੇ ਉਹਦਾ ਵਿਆਹ ਕਰਵਾ ਕੇ ਉਹ ਉੱਥੇ ਨੀਂਦ ਦੀਆਂ ਗੋਲੀਆਂ ਪਵਾ ਕੇ ਸਾਰੇ ਘਰ ਨੂੰ ਸਵਾ ਕੇ ਉੱਥੋਂ ਸੋਨਾ ਲੁੱਟ ਕੇ ਫਰਾਰ ਹੋ ਜਾਂਦੀਆਂ, ਜਾਂ ਕੋਈ ਕਲੇਸ਼ ਪਾ ਦਿੰਦੇ ਘਰ ਦੇ ਵਿੱਚ, ਇਹੋ ਜਿਹੀ ਚੀਜ਼ ਚਲਾ ਦਿੰਦੇ ਆ ਜਿਹਦੇ ਕਰਕੇ ਘਰ ਦੇ ਵਿੱਚ ਕਲੇਸ਼ ਪਵੇ ਤੇ ਪੈਸਾ ਬਣੇ। ਉਸ ਘਰ ਵਾਲੇ ਨਾਲ ਮਿਲਾਵਾਂਗੇ ਤੁਹਾਨੂੰ। ਉਹਦੀ ਘਰ ਵਾਲੀ ਤਾਂ ਅੱਜ ਤੱਕ ਫਰਾਰ ਆ, 50 ਘਰਾਂ ਨੂੰ ਬਰਬਾਦ ਇਹਨਾਂ ਨੇ ਕਰ ਦਿੱਤਾ। ਸਾਰੀ ਗੱਲ ਕਰਾਂਗੇ, ਸਾਰਾ ਮਸਲਾ ਕੀ ਆ। ਇੱਕ ਨਵਾਂ ਜਿਹੜਾ ਮੁੰਡਾ ਸੀਗਾ ਉਹਦੇ ਨਾਲ ਵੀ ਇਹੀ ਚੀਜ਼ ਹੋਈ ਜਿਹਦੇ ਕਰਕੇ ਉਹ ਫੜੀ ਗਈ ਸੀਗੀ ਤੇ ਬਸ ਥੋੜੇ ਟਾਈਮ ਬਾਅਦ ਉਹ ਇੱਥੋਂ ਫਰਾਰ ਹੋ ਗਈ, ਨਹੀਂ ਤਾਂ ਇਸ ਨੇ ਉਸ ਨੂੰ ਫੜ ਲਿਆ ਸੀ। ਪਰ ਉਹਦਾ ਘਰ ਵਾਲਾ ਜਿਹੜਾ ਇਹ ਮੁੰਡਾ ਇਹਨੇ ਫੜ ਲਿਆ, ਇਹ ਮੁੰਡਾ ਉਹ ਸੀਗਾ ਜਿਹਨੇ ਕਹਿ ਦਈਏ ਵੀ 51, 50 ਤੇ 51, 51ਵਾਂ ਵਿਆਹ ਇਹਦਾ ਸੀਗਾ। ਬਾਈ ਜੀ, ਕੀ ਗੱਲ ਕੀ ਹੋਈ ਸੀਗੀ?
ਗੱਲ ਇਹ ਹੋਈ ਸੀ ਬਾਈ ਵੀ ਇਹ ਮੇਰਾ ਵਿਚੋਲਾ ਬਣਿਆ ਸੀ ਨਾ, ਮੇਰਾ ਵਿਆਹ ਸੀਗਾ। ਤੇ ਜਦੋਂ ਇਹ ਮੇਰਾ ਵਿਚੋਲਾ ਬਣਿਆ ਸੀ ਤੇ ਬਈ ਇਹਨੇ ਆਪਦੀ ਘਰ ਵਾਲੀ ਨੇ ਮੇਰਾ ਰਿਸ਼ਤਾ ਕਰਾਤਾ। ਠੀਕ ਆ, ਮੈਨੂੰ ਪਹਿਲਾਂ ਪਤਾ ਨਹੀਂ ਸੀਗਾ, ਕੋਈ ਫੋਟੋ ਨਹੀਂ ਸੀ, ਕੁਛ ਨਹੀਂ ਸੀ, ਬਸ ਐਂ ਉਹੀ ਸ਼ਗਨ ਪਾਤਾ ਵੀ ਚੱਲ ਕੋਈ ਨਹੀਂ ਆਪਾਂ ਵਿਆਹ ਰੱਖ ਕੇ। ਇਹ ਕਹਿੰਦਾ ਮੇਰੀ ਗਾਰੰਟੀ ਆ, ਤੂੰ ਬੇਫਿਕਰ ਹੋ ਜਾ ਫਲਾਨਾ। ਚੱਲ ਯਾਰ ਮੈਨੂੰ ਐ ਸੀ ਚੱਲ ਕੋਈ ਨਹੀਂ ਹਨਾ, ਵੀ ਮੈਨੂੰ ਵੀ ਐ ਸੀ ਚੱਲ ਲੋਕਾਂ 'ਚ ਨਾ ਪਤਾ ਲੱਗੇ, ਕਿਉਂਕਿ ਮੇਰੇ ਭਾਨੀਆਂ ਬਹੁਤ ਵੱਜੀਆਂ ਪਹਿਲਾਂ। ਜਦੋਂ ਮੁੜ ਕੇ ਮੈਂ ਉੱਥੇ ਜਦੋਂ ਹੋਇਆ ਕੰਮ, ਜਦੋਂ ਮੈਂ ਵੇਖਿਆ ਕੁੜੀ ਨੂੰ ਤੇ ਮੈਂ ਆਖਿਆ ਯਾਰ ਇਹ ਤਾਂ ਇਹਦੇ ਨਾਲ ਵਿਆਹੀ ਹੋਈ ਆ, ਕਿਉਂਕਿ ਇਹਦੇ ਵਿਆਹ 'ਚ ਮੈਂ ਗਿਆ ਹੋਇਆ ਸੀ, ਇਹਦੇ ਵਿਆਹ 'ਚ ਮੈਂ ਗਿਆ ਹੋਇਆ ਸੀ। ਠੀਕ ਆ, ਫਿਰ ਮੈਂ ਉਦੋਂ ਤਾਂ ਕੁਛ ਬੋਲਿਆ ਨਹੀਂ, ਮੈਂ ਕਿਹਾ ਚੱਲ ਕੋਈ ਨਹੀਂ ਖੜ ਜਾ। ਉਦੋਂ ਮੁੜ ਕੇ ਮੈਂ ਹੌਲੀ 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 ਤਫਤੀਸ਼ ਕਰਨ ਲੱਗ ਗਿਆ। ਜਦੋਂ ਤਫਤੀਸ਼ ਕਰਨ ਲੱਗ ਗਿਆ, ਮੈਨੂੰ ਪਤਾ ਲੱਗਿਆ ਵੀ ਇਹ ਤਾਂ ਇੰਨੇ ਵਿਆਹ ਹੋਏ ਹੋਏ ਆ। ਤੇ ਜਦੋਂ ਮੈਂ ਮਾੜੀ ਜੀ ਗੱਲ ਛੇੜੀ ਜਾਂ ਉਹ ਜਨਾਨੀ ਨਾਲ ਗੱਲ ਕੀਤੀ, ਇਹਨੂੰ ਤਾਂ ਮੈਂ ਫੜ ਲਿਆ, ਉਹ ਭੱਜ ਗਈ।
ਉਹ ਫਿਰ ਜਾਂ ਇਹਨੂੰ ਇਹਨੇ ਭਜਾ ਇਹ ਮੰਨ ਗਿਆ ਬਈ।
ਇਹ ਮੰਨ ਗਿਆ?
ਮੰਨਣੇ ਜਿਹੜੇ ਦੂਜੇ ਆ ਉਹ ਵੀ ਆ ਗਏ ਨਾ ਮੂਹਰੇ, ਉਹ ਵੀ
50 ਕੁੜੀਆਂ, 50 ਮੁੰਡਿਆਂ ਨਾਲ ਵਿਆਹ ਕਰਵਾਇਆ ਉਹਨੇ।
ਬਈ ਇੱਕ ਘਰੋਂ 5 ਲੱਖ ਦੀ ਲੁੱਟ ਆ ਇਹਨਾਂ ਦੀ।
51 ਤੋਂ ਇੱਕ 1 ਕਰੋੜ ਤੇ 5 ਕਰੋੜ।
5 ਲੱਖ ਦੀ ਇੱਕ ਘਰੋਂ। ਨਾ ਨਾ, ਇੱਕ ਘਰੋਂ 5 ਲੱਖ ਦੀ ਆ।
ਇੱਕ ਘਰੋਂ 5 ਲੱਖ ਦੀ ਤੇ ਕਿੰਨੇ ਘਰਾਂ ਨੂੰ ਕਿੰਨਾ ਲੁੱਟਿਆ ਹੋਣਾ ਇਹਨੇ?
ਹਾਂ, ਤੂੰ 50 ਘਰਾਂ ਦਾ
ਮਾੜਾ ਨੇੜੇ ਹੋਇਆ। ਅੱਛਾ, ਤੇਰੀ ਘਰ ਵਾਲੀ ਤੂੰ ਹਰ ਇੱਕ ਨਾਲ ਵਿਆਹ ਕੇ ਵਿਆਹ ਦਿੰਦਾ?
ਹਾਂ ਬਈ।
ਕਿਉਂ ਐਂ ਕਾਹਤੋਂ ਕਰਦਾ?
ਪੈਸੇ ਖਾਤਰ।
ਪੈਸੇ ਖਾਤਰ?
ਹਾਂ ਬਈ।
ਪੈਸਾ ਹੈ ਨਹੀਂ?
ਹੈ ਨਹੀਂ।
ਮੇਨ ਪੈਸਾ ਹੀ ਬਣਾ ਲਿਆ।
ਜਮਾਂ ਪੈਸਾ ਹੀ ਹੈ ਮੇਨ ਅੱਜ ਕੱਲ੍ਹ ਬਈ।
ਜਿਹੜੇ 50 ਵਿਆਹ ਕੀਤੇ ਸੀਗੇ, 51ਵਾਂ ਇਹਦਾ ਸੀਗਾ, ਤੇ 50 ਜਿਹੜੇ ਵਿਆਹ ਕੀਤੇ ਸੀਗੇ ਉਹ ਪੈਸੇ ਲਈ ਕੀਤੇ ਸੀਗੇ?
ਪੈਸੇ ਲਈ ਕੀਤੀ ਸੀ ਬਈ।
ਤੇ ਤੈਨੂੰ ਨਹੀਂ ਲੱਗਿਆ ਵੀ ਯਾਰ ਤੇਰਾ ਵਿਆਹ ਤੇਰੀ ਘਰ ਵਾਲੀ ਨਾਲ ਹੋਇਆ, ਤੂੰ ਉਹ ਤੇਰੀ ਘਰ ਵਾਲੀ ਹੈ, ਤੇਰੀ ਮਤਲਬ ਇੱਕ ਕਹਿ ਦਈਏ ਜਾਣ ਪਛਾਣ ਆ ਤੇਰੀ, ਇੱਕ ਕਹਿ ਦਈਏ ਆਪਾਂ ਸਰਕਾਰ ਆ ਤੇਰੀ ਉਹ, ਜਿਹਨੂੰ ਤੂੰ ਹਰ ਥਾਂ ਤੇ ਵੰਡੀ ਜਾਂਦਾ।
ਉਹ ਬਈ ਖਰਾਬ ਸੀ ਤਾਂ ਹੀ ਵੰਡੀ ਆ ਮੈਂ। ਮੇਰਾ ਕਿਹੜਾ ਕਿ ਗਲਤ ਸੀ, ਵਿਆਹ ਤੋਂ ਪਹਿਲਾਂ ਇੱਕ ਵਾਰੀ ਹੁੰਦੀ।
ਖਰਾਬ ਕਿਵੇਂ?
ਜਿੰਨੀ ਜਿੰਨੀ ਖਰਾਬ ਸੀ ਲਾਹ ਕੇ ਸੁੱਟ ਦਿੰਦਾ।
ਹੈਂ?
ਜਿੰਨੀ ਜਿੰਨੀ ਖਰਾਬ ਸੀ ਲਾਹ ਕੇ ਸੁੱਟ ਦਿੰਦਾ।
ਅੱਛਾ, ਫੇਰ?
ਉਹ ਤਾਂ ਬਈ ਸਾਰੀ ਖਰਾਬ ਸੀ, ਮੈਂ ਸਾਰੀ ਲਾਹਤੀ ਫਿਰ। ਆਪਾਂ ਤਾਂ ਥੱਲੇ ਪਾਈ ਆ, ਲਾਹੀ ਵੀ ਨਹੀਂ।
ਅੱਛਾ, ਮਤਲਬ ਕਹਿ ਦਈਏ ਵੀ ਲੋਕਾਂ ਦੇ ਥੱਲੇ ਪਾਇਆ ਤੇ ਪੈਸਾ ਤੂੰ ਕਮਾਇਆ।
ਪੈਸਾ ਮੈਂ ਕਮਾਇਆ।
ਹੁਣ ਕਿੱਥੇ ਆ ਉਹ?
ਹੁਣ ਬਸ ਇਹਨਾਂ ਕੋਲ ਹੀ ਆ ਬਈ।
ਤੁਹਾਡੇ ਕੋਲ ਆ?
ਮੇਰੇ ਕੋਲ ਤਾਂ ਕਿੱਥੇ ਆ, ਮੈਂ ਤਾਂ ਇਹਨੂੰ ਫੜਾਇਆ, ਉਹਨੂੰ ਫੜਾਇਆ, ਉਹ ਪਤਾ ਨਹੀਂ ਕਿੱਧਰ ਭੱਜ ਗਈ ਜਾਂ ਉਹਨੂੰ ਪਹਿਲਾਂ
ਕਹਿੰਦਾ ਭੱਜ ਗਈ।
ਇਹਨੂੰ ਬਈ ਸਭ ਪਤਾ, ਜਦੋਂ ਆਪਾਂ ਵਿਆਹ ਕੇ ਇਹਦੇ ਤੋਰੀ ਆ, ਇਹਨੂੰ ਪਤਾ ਕਿੱਧਰ ਭੱਜੀ ਆ ਕਿ ਮਾਰੀ ਆ।
ਤੂੰ ਆਪਦੀ ਘਰ ਵਾਲੀ 50 ਬੰਦਿਆਂ ਨਾਲ ਵਿਆਹਤੀ, ਤੂੰ 51ਵਾਂ ਇਹ, ਤੈਨੂੰ ਸ਼ਰਮ ਨਹੀਂ ਆਉਂਦੀ?
ਪੂਰਾ ਸ਼ਰਮ ਨਹੀਂ ਬਈ।
ਕਿੰਨੇ ਕੁ ਰੁਪਏ ਬਣਾ ਲਏ?
ਰੁਪਈਆ ਬਹੁਤ ਜੋੜ ਲਿਆ, ਹੱਦੋਂ ਵੱਧ ਰੁਪਈਆ, ਕਰੋੜਾਂ 'ਚ ਆ।
ਕਰੋੜਾਂ 'ਚ। ਦੋਸਤੋ, ਬਣਾ ਬਾਈ ਨੂੰ ਜਮਾਂ ਹੀ ਸ਼ਰਮ ਹੈ ਨਹੀਂ। ਬਾਈ ਕਹਿੰਦਾ ਮੈਂ ਕਰੋੜਾਂ ਰੁਪਈਆ ਬਣਾ ਲਿਆ। ਕਰੋੜਾਂ ਰੁਪਈਆ ਕਿਵੇਂ ਬਣਾ ਲਿਆ? ਵੀ ਜਿੰਨੇ ਘਰ ਵਾਲੇ ਕਿ ਜਿੰਨੇ ਮੁੰਡੇ ਸੀਗੇ ਸਾਰਿਆਂ ਨਾਲ ਵਿਆਹ ਕਰਵਾਇਆ ਉਹਦਾ, 5-5 ਲੱਖ ਰੁਪਈਆ, 6-6 ਲੱਖ ਰੁਪਈਆ ਹਰ ਇੱਕ ਮੁੰਡੇ ਤੋਂ ਇਹਨਾਂ ਨੇ ਠੱਗਿਆ। ਉਸ ਤੋਂ ਬਾਅਦ ਇਸ ਜਦੋਂ ਮੁੰਡੇ ਨੂੰ ਪਤਾ ਲੱਗਿਆ ਵੀ ਹਾਂ ਇਹਦੀ ਘਰ ਵਾਲੀ ਗਲਤ ਆ, ਕਹਿੰਦਾ ਮੇਰੀ ਘਰ ਵਾਲੀ ਗਲਤ ਸੀ ਤਾਂ ਕਰਕੇ ਆਹ ਧੰਦੇ ਦੇ ਵਿੱਚ ਵਾੜੀ ਸੀਗੀ। ਹਾਂ, ਜੇ ਘਰ ਵਾਲੀ ਗਲਤ ਆ ਫਿਰ ਇਹੋ ਜਿਹੇ ਕੰਮਾਂ 'ਚ ਵਾੜੋਗੇ ਯਾਰ ਤੁਸੀਂ? ਇੱਕ ਗਰੀਬੀ ਨੂੰ ਦੂਰ ਕਰਨ ਵਾਸਤੇ ਇਹੋ ਜਿਹਾ ਅਪਣਾਓਗੇ, ਇਹੋ ਜਿਹਾ ਪੜਾਅ ਅਪਣਾਓਗੇ? ਇਹ ਚਸਕਾ ਕਿਉਂ ਪਿਆ ਸੀਗਾ? ਇਹ ਚਸਕਾ ਕਾਹਤੋਂ ਪੈ ਗਿਆ? ਪਿਆਸ ਪਿਆ ਇਹਦੇ ਪੈਸੇ ਦਾ ਚਸਕਾ ਕਾਹਤੋਂ ਪੈ ਗਿਆ?
ਭੁੱਖੇ ਮਰਦੇ ਸੀ ਬਈ।
ਭੁੱਖੇ ਮਰਦੇ ਸੀ?
ਮਰਦੇ।
ਹੋਰ ਕੰਮ ਕਰ ਲਓ, ਖੇਤੀ ਕਰ ਲਓ ਕੋਈ।
ਜੁੜਦਾ ਹੀ ਨਹੀਂ ਸੀ ਬਈ ਕੁਛ।
ਜੁੜਦਾ, ਲੋਕ ਹੋਰ ਵੀ ਜੁੜੀ ਜਾਂਦੇ, ਜਿਹੜੇ ਝੋਨਾ ਲਾਈ ਜਾਂਦੇ, ਕਣਕ ਵੱਢੀ ਜਾਂਦੇ ਆ, ਛਿੱਟੇ ਚੁਗੀ ਜਾਂਦੇ ਆ, ਉਹ ਵੀ ਜੁੜੀ ਜਾਂਦੇ ਆ।
ਬਹੁਤ ਵੱਡਾ ਵਹਿਮ ਆ ਬਈ ਤੇਰਾ ਇਹ। ਬਹੁਤ ਵੱਡਾ ਵਹਿਮ ਆ।
ਕਾਹਦਾ ਵਹਿਮ ਆ?
ਕਿ ਸਾਰੀਆਂ ਜਨਾਨੀਆਂ ਖਰਾਬ ਆ।
ਸਾਰੀਆਂ ਜਨਾਨੀਆਂ ਖਰਾਬ ਆ?
ਜ਼ਰੂਰੀ
ਕਿਵੇਂ ਕਹਿ ਸਕਦਾ ਜੇ ਤੇਰੀ ਘਰ ਵਾਲੀ ਖਰਾਬ ਆ, ਦੂਜਿਆਂ ਦੀ ਕਿਵੇਂ ਖਰਾਬ ਹੋਵੇ?
ਤੇ ਬਈ ਜੇ ਮੇਰੇ ਵਾਲੀ ਵਿਆਹ ਕੇ ਮੈਂ ਤੋਰੀ ਆ ਤੇ ਨਾਲ ਮੈਂ 10 ਹੋਰ ਵੇਖੀਆਂ, ਕੱਲੀ ਥੋੜੀ ਵੇਖੀ ਆ ਮੈਂ, ਸਾਰੀਆਂ ਇਹੋ ਜਿਹੀਆਂ ਹੀ ਆ।
ਤੂੰ ਕਹਿਣਾ ਚਾਹੁੰਦਾ ਵੀ ਹਾਂ ਪੰਜਾਬ ਦੀਆਂ ਸਾਰੀਆਂ ਕੁੜੀਆਂ ਗਲਤ ਆ?
ਪੰਜਾਬ ਦੀਆਂ ਸਾਰੀਆਂ ਨਹੀਂ, ਜਿਹੜੀਆਂ ਗਲਤ ਆ ਗਰੁੱਪ ਆ ਇਹਨਾਂ ਦੇ। ਬਸ ਇਹ ਵਿਆਹ ਕਰਾ ਲੈਂਦੀਆਂ।
ਕਿਹੜੇ ਗਰੁੱਪ ਬਣਾਈ ਜਾਂਦਾ? ਕੀ ਗੱਲ ਕੀ ਕਹੀ ਜਾਂਦਾ ਯਾਰ?
ਇਹ ਤਾਂ ਜਦੋਂ ਪਤਾ ਲੱਗੂ, ਜਦੋਂ ਇਹਦੇ ਤੇ ਫਿਰਿਆ ਸੀਗਾ ਸਾਰਾ ਕੁਝ, ਫੇਰ ਪੁੱਟ ਪੁੱਟ ਮੰਨੂ ਇਹ। ਪਰ ਜਿਹੜੀ ਗੱਲ ਮੈਂ ਦੱਸਦਾ ਬਈ, ਮੈਂ ਜਦੋਂ ਮੈਨੂੰ ਪਤਾ ਲੱਗਿਆ, ਹਜੇ ਮੇਰਾ ਪ੍ਰੋਪਰ ਵਿਆਹ ਨਹੀਂ ਹੋਇਆ ਸੀ।
ਮੈਨੂੰ ਪਹਿਲਾਂ ਪਤਾ ਲੱਗ ਗਿਆ ਉੱਥੇ ਵੀ ਮੈਂ ਇਹਦੇ ਨਾਲ ਰੌਲਾ ਪਾਇਆ। ਮੈਂ ਵੇਖਿਆ ਯਾਰ ਵੀ ਜਦੋਂ ਉਹ ਮੈਂ ਵੇਖੀ, ਮੈਂ ਜਨਾਨੀ ਯਾਰ ਦੇਖੀ ਲੱਗਦੀ ਹੈ। ਜਦੋਂ ਮੈਂ ਵੇਖਿਆ ਇਹਦੇ ਵਿਆਹ 'ਚ ਮੈਂ ਗਿਆ ਹੋਇਆ ਸੀ। ਮੈਂ ਜਦੋਂ ਸ਼ਗਨ ਵਾਲੀ ਫੋਟੋ ਦੇਖੀ, ਮੈਂ ਕਿਹਾ ਇਹ ਤਾਂ ਇਹਦੀ ਘਰ ਵਾਲੀ ਹੈ ਯਾਰ। ਫਿਰ ਮੈਂ ਇਹਨੂੰ ਮਾੜਾ ਜਿਹਾ ਗੱਲ ਕੀਤੀ, ਨਹੀਂ ਨਹੀਂ ਤੈਨੂੰ ਭੁਲੇਖਾ ਲੱਗਦਾ, ਭੁਲੇਖਾ ਲੱਗਦਾ। ਫਿਰ ਮੈਂ ਹੌਲੀ ਹੌਲੀ ਉਹਦੀ ਤਫਤੀਸ਼ ਤੱਕ ਗਿਆ, ਤਹਿ ਤੱਕ
ਘਰੇ ਲੈ ਕੇ ਆਇਆ, ਕਹਿੰਦਾ ਨੀਂਦ ਦੀਆਂ ਗੋਲੀਆਂ ਪਾਉਣ ਲੱਗੀ, ਤੈਨੂੰ ਪਤਾ ਲੱਗ ਗਿਆ ਸੀ।
ਮੈਂ ਤੈਨੂੰ ਸਹੀ ਦੱਸਾਂ, ਸਾਰਾ ਕੁਝ ਹੀ ਮੈਨੂੰ ਪਤਾ ਸੀ। ਮੈਂ ਉਹਦੇ ਤੇ ਤੇਜਿਆ ਨਹੀਂ, ਮੈਂ ਉਹਦੇ ਹੱਥੋਂ ਫੜ ਕੇ ਰੋਟੀ ਵੀ ਨਹੀਂ ਖਾਧੀ। ਹੋਰ ਦੱਸ, ਠੀਕ ਆ ਵੀ ਮੈਂ ਕੀ ਉਹ ਕਰਨੀ, ਮੈਨੂੰ ਪਤਾ ਸੀ ਵੀ ਮੈਨੂੰ ਰਾਤ ਨੂੰ ਨੀਂਦ ਵਾਲੀ ਗੋਲੀ ਪੈਣੀ ਹੀ ਪੈਣੀ ਆ, ਮੇਰਾ ਸਮਾਨ ਲੁੱਟਿਆ ਹੀ ਜਾਣਾ। ਜਦੋਂ 50 ਬੰਦੇ ਪਹਿਲਾਂ ਲੁੱਟੇ ਗਏ, 5-5 ਲੱਖ ਦੀ ਲੁੱਟ ਖਸੁੱਟ ਆ, ਮੈਂ ਸਾਰਾ ਉਹਨਾਂ ਦਾ ਪਤਾ ਕਰ ਲਿਆ ਸੀਗਾ। ਜਦੋਂ ਮੈਨੂੰ ਪਤਾ ਲੱਗ ਗਿਆ ਸੀ, ਉਸ ਤੋਂ ਬਾਅਦ ਮੈਂ ਇਹਨੂੰ ਬੰਦੇ ਨੂੰ ਕਿਹਾ ਵੀ ਤੂੰ ਇਹ ਕੰਮ ਕੀ ਕੀਤਾ। ਜਦੋਂ ਉਹ ਜਨਾਨੀ ਨੂੰ ਪਤਾ ਲੱਗ ਗਿਆ, ਉਹ ਬਿਨਾਂ ਲੁੱਟੇ ਭੱਜ ਤਾਂ ਗਈ, ਪਰ ਇਹਨੂੰ ਮੈਂ ਫੜ ਲਿਆ।
ਤੇ ਇਹ ਬੰਦੇ ਦੇ ਸ਼ਰਮ ਹੀ ਹੈ ਨਹੀਂ, ਅੱਖਾਂ ਦੇ ਵਿੱਚ ਵੀ ਹੈ ਨਹੀਂ। ਇਹ ਬੰਦਾ ਸ਼ਰੇਆਮ ਕਹਿ ਰਿਹਾ ਵੀ ਮੈਂ ਤਾਂ ਬਈ ਲਾਇਆ ਸੀਗਾ।
ਉਹਨੂੰ ਮੈਂ ਪੁੱਛਿਆ ਜਨਾਨੀ ਨੂੰ, ਮੈਂ ਕਿਹਾ ਵੀ ਤੂੰ ਇਹ ਕੰਮ ਕਿਉਂ ਕੀਤਾ ਹਨਾ? ਉਹ ਕਹਿੰਦੀ ਜੀ ਮੇਰੇ ਤੇ ਮੇਰੇ ਘਰ ਵਾਲੇ ਦੇ ਸ਼ੌਂਕ ਮਹਿੰਗੇ ਸੀ। ਮੈਂ ਕਿਹਾ ਤੁਸੀਂ ਕੋਈ ਕੰਮ ਕਰ ਲੈਂਦੇ, ਕਿੱਤਾ ਕਰ ਲੈਂਦੇ, ਕੋਈ ਬਿਜ਼ਨਸ ਕਰ ਲੈਂਦੇ। ਕਹਿੰਦੀ ਜੇ ਬਿਜ਼ਨਸ ਵੀ ਕਰਨਾ ਸੀ ਤਾਂ ਸਾਡੇ ਕੋਲ ਪੈਸਾ ਚਾਹੀਦਾ ਸੀ, ਸਾਡੇ ਕੋਲ ਜਿਹੜਾ ਹੈ ਹੀ ਨਹੀਂ ਸੀ। ਜੇ ਕਿੱਤਾ ਕਰਦੇ, ਕੋਈ ਖੇਤੀ ਕਰਦੇ, ਖੇਤੀ ਇੱਕ ਮੰਨ ਕੇ ਚਲੋ ਖੇਤੀ ਕਰਮਾ ਸੇਤੀ ਵੀ ਸਾਡੇ ਉਹ ਚੱਲੇ ਨਾ ਚੱਲੇ, ਜਿਹੜਾ ਸਾਡਾ ਸ਼ੌਂਕ ਸੀ ਨਾ ਵੀ ਅਸੀਂ ਉਹ ਸਾਡੇ ਖੇਤੀ ਵੀ ਨਹੀਂ ਪੂਰਾ ਕਰ ਸਕਦੇ ਸੀ, ਉਹ ਸਾਨੂੰ ਠੱਗੀਆਂ ਮਾਰਨੀਆਂ ਪੈਣੀਆਂ ਸੀ। ਮੈਂ ਕਿਹਾ ਫਿਰ ਤੇਰੀ ਇੱਜ਼ਤ? ਕਹਿੰਦੀ ਇੱਜ਼ਤ ਕਾਹਦੀ? ਮੈਂ ਕਿਹਾ ਵੀ ਜਿਹੜਾ ਤੂੰ 50 ਬੰਦਿਆਂ ਨਾਲ ਸੁੱਤੀ ਹੈ। ਕਹਿੰਦੀ ਮੈਂ ਤਾਂ ਕਿਸੇ ਨਾਲ ਸੁੱਤੀ ਨਹੀਂ। ਮੈਂ ਕਿਹਾ ਕਿਉਂ? ਕਹਿੰਦੀ ਜਾਣ ਸਾਰ ਤਾਂ ਜਾ ਕੇ ਜਿਹੜਾ ਦੁੱਧ ਲੈ ਕੇ ਜਾਂਦੇ ਸੀ ਅੰਦਰ, ਮੈਂ ਉਹਦੇ ਵਿੱਚ ਹੀ ਨੀਂਦ ਦੀਆਂ ਗੋਲੀਆਂ ਠੋਕਦੀ ਸੀ। ਉਹ ਜਾਂਦਿਆਂ ਨੂੰ 2 ਘੰਟੇ 1 ਘੰਟੇ 'ਚ ਉਹ ਸੌਂ ਜਾਂਦਾ ਸੀਗਾ, ਮੈਂ ਲੈ ਕੇ ਸਾਰਾ ਕੁਛ ਰਫੂ ਚੱਕਰ ਹੋ ਜਾਂਦੀ, ਇਹ ਬਾਹਰ ਉੱਥੇ ਆ ਜਾਂਦਾ ਸੀਗਾ।
ਦੋਸਤੋ, ਇੰਨਾ ਗਿਰਿਆ ਹੋਇਆ ਇਨਸਾਨ ਆ ਇਹ ਬੰਦਾ, ਇੰਨਾ ਗਿਰਿਆ ਹੋਇਆ ਵੀ ਜਿਹੜੀ ਆਪਣੀ ਘਰ ਵਾਲੀ ਨੂੰ ਦੂਜਿਆਂ ਦੇ ਥੱਲੇ ਪਾ ਦਿੰਦਾ ਸਿਰਫ ਪੈਸਿਆਂ ਖਾਤਰ। ਠੀਕ ਹੈ, ਇਹਦੀ ਹੁਣ ਘਰ ਵਾਲੀ ਫਰਾਰ ਆ, ਪਰ ਇਹਨੂੰ ਹਜੇ ਵੀ ਸ਼ਰਮ ਹੈ ਨਹੀਂ, ਇਹਦੇ ਅੱਖਾਂ ਦੇ ਵਿੱਚ ਸ਼ਰਮ ਹੈ ਨਹੀਂ। ਕਹਿੰਦਾ ਮੈਂ ਸਿਰਫ ਪੈਸੇ ਲਈ ਕੰਮ ਕੀਤਾ, ਪੈਸਾ ਮੈਨੂੰ ਜ਼ਰੂਰੀ ਆ, ਪੈਸੇ ਬਿਨਾਂ ਮੇਰਾ ਕੁਛ ਨਹੀਂ ਹੈਗਾ। ਮੇਰੀ ਘਰ ਵਾਲੀ ਖਰਾਬ ਸੀ ਤਾਂ ਕਰਕੇ ਮੈਂ ਆਹ ਕੰਮ ਦੇ ਵਿੱਚ ਲਾਇਆ ਸੀਗਾ। 50 ਬੰਦਿਆਂ ਨੂੰ ਲੁੱਟ ਕੇ ਤੇ 51 ਨੰਬਰ ਤੇ ਆਹ ਆਉਂਦਾ ਬੰਦਾ, ਪੰਜ ਆ ਏਕਾ, 50 ਤੋਂ ਬਾਅਦ 51 ਆਉਂਦਾ, 51 ਨੰਬਰ ਤੇ ਇਹ ਸੀਗਾ ਜਿਹੜਾ ਬੰਦਾ ਲੁੱਟਿਆ ਜਾਣਾ ਸੀ। ਪਰ ਇਹਨੂੰ ਪਤਾ ਸੀਗਾ ਮੇਰੇ ਨਾਲ ਵਾਰਦਾਤ ਹੋਣੀ ਹੋਣੀ ਆ, ਮੇਰੇ ਨਾਲ ਕੁਛ ਨਾ ਕੁਛ ਮਾੜਾ ਹੋਣਾ, ਕਿਉਂਕਿ ਇਸਨੇ ਉਹਦੀ ਘਰ ਵਾਲੀ ਨੂੰ ਵਿਆਹ ਦੇ ਵਿੱਚ ਵੇਖਿਆ ਸੀ ਇਹਦੇ ਨਾਲ ਵੀ ਜਿੱਥੇ ਮਿਲਿਆ ਸੀ ਉਹਨਾਂ ਨੂੰ, ਉੱਥੇ ਇਹਨੂੰ ਪਤਾ ਲੱਗ ਗਿਆ ਸੀ ਵੀ ਇਹਦੀ ਘਰ ਵਾਲੀ ਹੈ ਜਿਹੜੀ ਅੱਜ ਇਹ ਬੰਦਾ ਉੱਥੇ ਨਹੀਂ ਬੋਲਿਆ ਜਦੋਂ ਇਹਦਾ ਵਿਆਹ ਹੋ ਰਿਹਾ ਸੀ। ਇਹਨੂੰ ਪਤਾ ਸੀ ਜਦੋਂ ਮੈਂ ਘਰੇ ਆਊਂਗਾ ਤਾਂ ਮੈਂ ਕਿਵੇਂ ਨਾ ਕਿਵੇਂ ਇਹਦੇ ਦਿਲ ਦੇ ਵਿੱਚ ਵੜੂੰਗਾ, ਇਹ ਮਤਲਬ ਇੰਨੀ ਖੋਜ ਕਰੂੰਗਾ ਇਹ ਚੀਜ਼ ਦੀ, ਇਹਨੂੰ ਮੈਂ ਉਹ ਸਲਾਖਾਂ ਦੇ ਪਿੱਛੇ ਭੇਜੂੰਗਾ ਜਿੱਥੇ ਇਹਨੇ 50 ਮੁੰਡਿਆਂ ਦੇ ਨਾਲ ਗਲਤ ਕੰਮ ਕੀਤਾ। ਤੇ ਇਹ ਬੰਦੇ ਨੇ ਉਹਦੇ ਹੱਥੋਂ ਰੋਟੀ ਫੜ ਕੇ ਵੀ ਨਹੀਂ ਖਾਧੀ, ਚਾਹ ਵੀ ਨਹੀਂ ਉਹਦੇ ਹੱਥੋਂ ਰੋਟੀ ਫੜ ਕੇ, ਮਤਲਬ ਕਿ ਦੁੱਧ ਵੀ ਨਹੀਂ ਫੜ ਕੇ ਫੜਿਆ ਉਹਦੇ ਹੱਥੋਂ। ਅੱਛਾ, ਸੁਹਾਗ ਰਾਤ ਮਨਾ ਲਈ ਸੀ ਕਿ ਨਹੀਂ ਮਨਾਈ?
ਨਹੀਂ।
ਉਹਦਾ ਤਾਂ ਰੌਲਾ ਹੀ ਪੈ ਗਿਆ ਬਈ ਯਾਰ, ਮਨਾਉਣਾ ਕੀ ਸੀਗਾ। ਜਦੋਂ ਤੜਕੇ ਦਾ ਮੈਂ ਤੁਹਾਨੂੰ ਦੱਸੀ ਨਾ ਵੀ ਜਦੋਂ ਮੈਨੂੰ ਪਤਾ ਸੀ ਵੀ ਮੈਨੂੰ ਗੋਲੀਆਂ ਪੈਣਗੀਆਂ।
ਤੂੰ ਕਹ ਮੈਂ ਬਾਈ ਕਿਹਾ ਹੋਇਆ ਹੁਣ ਸੁਹਾਗਰਾਤ ਸੁਹਾਗਰਾਤ ਨਹੀਂ ਮਨਾਉਂਦੀ ਉਹ।
ਹਾਂ ਵੀ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਮੈਨੂੰ ਪਤਾ ਲੱਗ ਗਿਆ ਸੀ ਵੀ ਇਹਨੇ 50 ਬੰਦਿਆਂ ਨਾਲ ਐਂ ਕੀਤੀ ਹੈ ਨਾ, ਮੈਂ ਉਹਨੂੰ ਪੁੱਛ ਲਿਆ ਸਾਰਾ, ਉਹ ਕਹਿੰਦੀ ਮੈਂ ਕਿਸੇ ਨਾਲ ਕੋਈ ਰਿਲੇਸ਼ਨ ਨਹੀਂ ਬਣਾਇਆ ਵੀ ਆਹ ਚੀਜ਼ ਆ।
ਚੱਕ ਦਿੰਦੇ ਕੰਮ।
ਮੈਂ ਕਿਹਾ ਮੈਨੂੰ ਵੀ ਪਤਾ ਸੀ ਮੈਨੂੰ ਪੈਣ ਗਈਆਂ, ਮੈਂ ਲੁੱਟ ਖਸੁੱਟ ਹੋਣੀ ਆ ਮੇਰੀ।
ਬਈ ਯਾਰ ਸੁਹਾਗਰਾਤ ਕਿਵੇਂ ਮਨਾਊ ਯਾਰ, ਸਿਖਾ ਕੇ ਭੇਜੀ ਦੀ ਆ ਕਿ ਸੁਹਾਗਰਾਤ ਤੋਂ ਪਹਿਲਾਂ ਹੀ ਰਫੂ ਚੱਕਰ ਹੋਇਆ ਕਰ, ਚੱਕ ਕੇ ਆਪਦਾ ਜਿਹੜਾ ਜੁਗਾੜ ਹੁੰਦਾ ਉੱਥੋਂ। ਇਹਨਾਂ ਨਾਲ ਪਾਊ ਯਾਰ।
ਉਹਨੂੰ ਸਮਝਾਇਆ ਹੋਇਆ ਵੀ ਮਾਸਟਰਮਾਈਂਡ ਕੀਤਾ ਹੋਇਆ ਉਹਨੂੰ।
ਹਾਂ, ਪੂਰੀ ਸਿਖਾਈ ਵੀ ਹੁਣ ਇਹੋ ਜਿਹੇ ਫੁੱਦੂ ਬੰਦਿਆਂ ਨਾਲ ਪਾਵਾਂਗਾ ਯਾਰ ਮੈਂ।
ਮਤਲਬ ਇਹ ਹੱਥ ਨਹੀਂ ਲਾਉਣ ਦੇਣਾ।
ਹੱਥ ਨਹੀਂ ਲਾਉਣ ਦੇਣਾਗਾ।
ਵੀ ਆਪਣਾ ਕੰਮ ਹੈਗਾ, ਫੋਕਸ ਹੈਗਾ ਲੁੱਟਣਾ।
ਯਾਰ ਆਪਣਾ ਫੋਕਸ ਹੈਗਾ ਹੱਥ ਸਾਫ਼ ਕਰਨਾ, ਹੱਥ ਮਾਰ ਕੇ ਰਫੂ ਚੱਕਰ ਹੋ ਜਾਣਾ।
ਤੂੰ ਇਹਨਾਂ ਨੂੰ ਫੜ ਲਿਆ ਬਾਈ ਫਿਰ? ਤੇਰੇ ਨਾਲ ਕੀ ਹੋਊਗਾ ਤੈਨੂੰ ਪਤਾ ਹੁਣ?
ਚਪੇੜੀਂ ਪੈਣਗੇ ਬਈ, ਹੋਰ ਕੀ ਹੋਣਾ, ਤੇ ਪਈ ਜਾਣ।
ਕੀ ਵੱਧ ਤੋਂ ਵੱਧ ਹੋ ਜੂ, ਮਹੀਨਾ ਲਾਏਗਾ, 2 ਮਹੀਨੇ?
ਮਹੀਨਾ ਲਾਉਂ, 2 ਮਹੀਨੇ ਲਾਉਂਗਾ, ਸੱਟ ਕੇ 50,000 ਰੁਪਈਆ ਫੇਰ ਬਾਹਰ ਆ, ਇਹ ਕੀ ਮੇਰਾ ਕਰ ਲੈਣਗੇ? ਬਾਹਰ ਆ ਯਾਰ ਤਾਂ।
ਜੇ ਸਾਰੇ ਇਕੱਠੇ ਹੋ ਗਏ, ਤੈਨੂੰ ਡਰ ਹੈ ਨਹੀਂ ਵੀ ਸਾਰੇ ਜੇ ਇਕੱਠੇ ਹੋ ਜਾਣ ਫਿਰ ਕੀ ਬਣੂਗਾ ਤੇਰਾ?
ਚਪੇੜੀ ਆ ਬਈ, ਖਾਈ
ਨਹੀਂ, ਇਕੱਠੇ ਹੁੰਦੇ ਹੀ ਨਹੀਂ। ਤੂੰ ਜਿੰਨਾ ਮਰਜ਼ੀ 50 ਜਣੇ ਆ, 50 ਦੇ ਵਿੱਚੋਂ 20 ਦੇ ਮੂੰਹ ਹੋਰ ਪਾਸੇ ਹੋਣਗੇ, 30 ਦੇ ਹੋਰ ਪਾਸੇ ਹੋਣਗੇ।
ਅਗਲੇ ਵੀ ਡਰਦੇ ਵੀ ਹੁੰਦੇ ਕਈਆਂ ਦੇ।
ਲੁੱਟ ਹੋਈ ਆ, ਅਗਲਾ ਐਂ ਡਰਦਾ, ਅਗਲਾ ਕਹਿੰਦਾ ਯਾਰ ਆਪਣੇ ਤੋਂ ਕੱਲ੍ਹ ਨੂੰ ਕਾਰਵਾਈ ਨਾ ਕਰਾ ਦੇਣ ਕੋਈ। ਅਗਲਾ ਕਹਿੰਦਾ ਕੋਈ ਨਹੀਂ, 5 ਲੱਖ ਹੀ ਸੀ।
ਦਾਜ ਦਾ ਪਰਚਾ ਪਾਵਾਂਗੇ ਬਈ, ਦਾਜ ਦਾ ਪਰਚਾ ਪਾਵਾਂਗੇ, ਅੰਦਰ ਕਰਾਵਾਂਗੇ।
ਠੀਕ ਹੈ ਨਾ? ਅੰਦਰ ਤਾਂ ਹੁਣ ਤੂੰ ਕਿਹਨੂੰ ਕਰਾਂਗਾ?
ਦਾਜ ਦੇ ਪਰਚੇ ਬਾਈ ਇਹ ਸਿਸਟਮ ਵੀ ਦਿੰਦਾ ਇਹ।
ਜਿਹੜਾ ਐਵੇਂ ਮਰੀ ਜਾਂਦੇ ਦਾਜ ਦਾ ਪਰਚਾ, ਇਹਨੂੰ ਆਪ ਨੂੰ ਕਾਨੂੰਨ ਦਾ ਨਹੀਂ ਪਤਾ। ਉਹ ਗੱਲ ਕਰ, ਮੈਂ ਬੰਦਿਆਂ ਨਾਲ ਗੱਲ ਕੀਤੀ, ਉਹਨਾਂ ਚੋਂ 15 ਬੰਦੇ ਸਹਿਮਤ ਹੋਏ ਆ ਵੀ ਅਸੀਂ ਬੋਲਾਂਗੇ, 35 ਬੰਦੇ ਮੁੱਕਰ ਗਏ ਯਾਰ। ਵੀ ਅਗਲਾ ਕਹਿੰਦਾ ਤਕੜੇ ਹੋਣਗੇ ਘਰੋਂ ਉਹ, ਉਹ ਕਹਿੰਦਾ ਛੱਡੋ ਪਰੇ, ਆਪਾਂ ਕੀ ਲੈਣਾ
ਘਰ ਵਾਲੀ ਫਰਾਰ ਹੋਈ ਹੈ, ਤੈਨੂੰ ਡਰ ਹੈ ਨਹੀਂ ਵੀ ਇਹਦੀ ਘਰ ਵਾਲੀ? ਅੱਛਾ, ਤੂੰ ਤੈਨੂੰ ਡਰ ਹੈਗਾ ਇਹਨੂੰ? ਤੂੰ ਇਹਦੀ ਘਰ ਵਾਲੀ ਮੰਗੇਗਾ ਤੂੰ ਇਹ ਤੋਂ?
ਨਾ ਬਈ, ਆਪੇ ਆ ਜੂ, ਉਹ ਤਾਂ ਸਿਖਾਇਆ ਹੋਇਆ ਸਭ ਕੁਝ।
ਆਪੇ ਆ ਜੂ।
ਆਪੇ ਆ ਜੂ।
ਮੈਂ ਵੀ ਉਹਦੀ ਪੁੱਛ ਲੈਣੀ ਆ, ਕੋਈ ਨਹੀਂ। ਮੇਰੀ ਨਿਗਾਹ ਹੀ ਹੈ ਨਾ, ਚਾਹੁੰਦੀ ਪੁੱਛੂੰਗਾ।
ਇੱਥੇ ਯਾਰ ਬਈ ਪਿਆਵਾਂ ਤੈਨੂੰ ਪੁੱਛੀ ਗਈ, ਇਹ ਨਵਾਂ ਜੰਮ ਪਿਆ ਯਾਰ।
ਮੈਂ ਫੜੀ ਮੈਂ ਯਾਰ ਵੀ ਹਾਂ ਚ ਨਹੀਂ ਫੜੀ ਗਈ।
ਹੁਣ ਇਹ ਕਹਿੰਦਾ ਮੈਂ 2 ਮਹੀਨੇ ਅੰਦਰ ਲਾ ਆਉਂਗਾ, ਮੇਰਾ ਕੀ ਕਰ ਲਓਗੇ?
2 ਮਹੀਨੇ ਭਲਾ ਅੰਦਰ ਲਾਏ ਯਾਰ, ਕੇਰਾਂ ਮੈਂ ਆਪਦੀ, ਮੇਰਾ ਕੁਛ ਲੁੱਟਿਆ ਨਹੀਂ ਗਿਆ, ਪਰ ਮੈਂ ਦਿਖਾਉਣਾ ਇਹਨਾਂ ਨੂੰ ਵੀ ਤੁਸੀਂ 50 ਬੰਦੇ ਲੁੱਟਿਆ ਤੇ 50 ਬੰਦੇ ਲੁੱਟਿਆਂ ਦਾ ਹਸ਼ਰ ਕੀ ਹੁੰਦਾ।
ਭੁੱਲਿਆ ਬਈ ਇਹਨੂੰ ਕਿਹਾ ਫਿਰ ਆਹ ਕੰਮ ਤਾਂ ਯਾਰ।
ਦੋਸਤੋ, ਇਹ ਕਹਿੰਦਾ ਸਾਰਾ ਕੁਝ ਉਹਨੂੰ ਬਣਾਇਆ ਸਿਖਾਇਆ ਹੋਇਆ ਵੀ ਸੁਹਾਗਰਾਤ ਉਹ ਨਹੀਂ ਮਨਾ ਸਕਦੀ, ਨਾ ਕਿਸੇ ਨੂੰ ਹੱਥ ਲਾਉਣ ਦਿੰਦੇ, ਕਿਉਂਕਿ ਮਾਸਟਰ ਮਾਈਂਡ ਦੇ ਤੌਰ ਤੇ ਬਣਾਇਆ ਹੋਇਆ। ਉਹ ਕਹਿੰਦਾ ਹੁਣ ਜੇ ਫਰਾਰ ਹੋ ਗਈ ਤਾਂ ਉਹ ਕਦੇ ਨਾ ਕਦੇ ਘੁੰਮ ਫਿਰ ਕੇ ਉਹਨੇ ਸਾਰਾ ਕੁਝ ਨਿਯਮ ਬਣਾਇਆ ਹੋਇਆ, ਕਿੱਥੇ ਜਾਣਾ, ਕਿੱਥੇ ਪਹੁੰਚਣਾ ਉਹਨੇ। ਹੌਲੀ ਹੌਲੀ ਕਹਿੰਦਾ ਮੇਰੇ ਕੋਲ ਹੀ ਆ ਜਾਊਗੀ। ਇਹ ਕਹਿੰਦਾ ਮੈਂ ਆਉਂਦੀ ਨੂੰ ਹੀ ਚੱਕ ਲੈਣਾ। ਉਹ ਕਹਿੰਦਾ ਆਉਂਦੀ ਨੂੰ ਕਿਵੇਂ ਚੱਕ ਲਏਗਾ? ਕਹਿੰਦਾ ਵੱਧ ਤੋਂ ਵੱਧ ਮੈਂ ਪੁਲਿਸ ਵਾਲੇ ਨੂੰ 50,000 ਦੇ ਦੂੰ, ਲੱਖ ਰੁਪਇਆ ਦੇ ਦੂੰ, ਮੇਰਾ ਕੀ ਹੋ ਜਾਊਗਾ? ਵੱਧ ਤੋਂ ਵੱਧ 2 ਮਹੀਨੇ ਅੰਦਰ ਲਾ ਆਊਂਗਾ, ਮੇਰੇ ਕੁੱਟ ਪੈ ਜਾਊਗੀ, ਕੀ ਹੋ ਜਾਊਗਾ? ਪਰ ਜਿਹੜਾ ਮੈਂ ਲੱਖਾਂ ਕਰੋੜਾਂ ਰੁਪਇਆ ਕਮਾਇਆ ਉਹ ਤਾਂ ਮੇਰੇ ਕੋਲ ਰਹੂਗਾ। ਇਹ ਵੀ ਇਹਦੀ ਸੱਚੀ ਗੱਲ ਆ, ਕਿਉਂਕਿ ਬਈ ਹਰ ਇੱਕ ਇਨਸਾਨ ਪੈਸੇ ਦਾ ਭੁੱਖਾ, ਜਿਹਨੇ ਪੈਸੇ ਮੂਹਰੇ ਰੱਖ ਤੇ ਕਾਨੂੰਨ ਦੇ, ਬਈ ਮੈਂ ਕਾਨੂੰਨ ਨਹੀਂ ਬੋਲ ਸਕਦਾ, ਮੈਨੂੰ ਇਹ ਪੱਕਾ ਪਤਾ ਵੀ ਕਾਨੂੰਨ ਨਹੀਂ ਬੋਲ ਸਕਦਾ, ਕਿਉਂਕਿ ਹਰ ਬੰਦੇ ਨੂੰ ਇੱਕ ਲਾਲਸਾ ਹੁੰਦੀ ਹੈ ਵੀ ਪੈਸੇ ਦੀ। ਬਈ ਕੀ ਲੱਗਦਾ ਤੁਹਾਨੂੰ ਵੀ ਅੱਜ ਕੱਲ੍ਹ ਦੇ ਜਿਹੜੇ ਕਾਨੂੰਨ ਆ ਵੀ ਇਹਦੀ ਵੱਧ ਸੁਣਨਗੇ, ਤੇਰੀ ਸੁਣਨਗੇ?
ਬਾਈ ਮੇਰੀ ਗੱਲ ਸੁਣ ਲਾ, ਇਹਨੇ ਹਜੇ ਕੁੱਟ ਦੇਖੀ ਨਹੀਂ ਗੀ, ਠੀਕ ਆ? ਇਹਨੂੰ ਇਕੱਲੇ ਚਪੇੜਿਆਂ ਤੱਕ ਹੀ ਆ, ਇਹਨੇ ਹਜੇ ਹੱਥ ਦੇਖੇ ਨਹੀਂ ਗੇ। ਜਦੋਂ ਇਹਨੇ ਦੇਖੇ ਨਾ, ਇਹ ਹੱਥ ਲਾ ਲਾ ਦੇਖੂਗਾ। ਇਹਨੇ ਗਾਂਹ ਨੂੰ ਇਹੋ ਜਿਹੇ ਕੰਮ ਬਾਰੇ ਸੋਚਣਾ ਵੀ ਨਹੀਂ, ਕਰਨ ਦੀ ਗੱਲ ਤਾਂ ਦੂਰ ਆ। ਬਾਕੀ ਜਿਹੜੀ ਰਹੀ ਗੱਲ ਕਾਨੂੰਨ ਦੀ, ਕਾਨੂੰਨ ਆਪਾਂ ਸਾਰੇ ਬੰਦੇ ਨੂੰ ਸਾਰੇ ਮਾੜੇ ਨਹੀਂ ਕਹਿ ਸਕਦੇ, ਵਿੱਚ ਬਥੇਰੇ ਆ। ਹੋ ਸਕਦਾ ਇਹਨੂੰ ਕੋਈ ਇਹੋ ਜਿਹੀ ਸਜ਼ਾ ਦੇਣ ਵਾਲਾ ਹੀ ਬੈਠਾ ਹੋਵੇ ਵੀ ਇਹਨੇ ਇਹ ਕੰਮ ਕੀਤਾ, ਹੋ ਸਕਦਾ ਪੈਸੇ ਲੈ ਕੇ ਵੇਚਣ ਵਾਲਾ ਹੋਵੇ।
ਬਈ ਯਾਰ ਕਰ ਲੈ ਜਿਹੜਾ ਕੋਈ ਕਰਨਾ, ਸਾਰਾ ਕੋਈ ਇਹਦੇ ਹੱਥ ਵੱਸ ਆ ਯਾਰ।
ਚੱਲ ਯਾਰ ਹੁਣ ਤਾਂ ਕਰੂੰਗਾ ਹੀ ਆ, ਚੱਲ ਤੂੰ, ਮੈਂ ਤੈਨੂੰ ਕਰਕੇ ਦਿਖਾਉਣਾ ਯਾਰ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹ ਇਨਸਾਨ ਆ ਜਿਹਦੀ ਘਰ ਵਾਲੀ ਇਹ ਹਰ ਇੱਕ ਬੰਦੇ ਨਾਲ ਵਿਆਹ ਦਿੰਦਾ। 50 ਬੰਦਿਆਂ ਨਾਲ ਵਿਆਹ ਕੇ 51ਵਾਂ ਵਿਆਹ ਇਹ ਮੁੰਡੇ ਨਾਲ ਸੀਗਾ। ਕਹਿ ਦਈਏ ਵੀ 5-5, 6-6 ਲੱਖ ਰੁਪਇਆ ਹਰ ਇੱਕ ਬੰਦੇ ਤੋਂ ਇਹਨੇ ਠੱਗਿਆ। ਠੀਕ ਹੈ, ਮਾਸਟਰਮਾਈਂਡ ਸੀਗਾ ਵੀ ਕੁੜੀ ਵਿਆਹ ਕਰਵਾ ਲੈਂਦੀ ਸੀ ਪਰ ਜਿਹੜੇ ਸਰੀਰਕ ਸੰਬੰਧ ਸੀ ਉਹ ਨਹੀਂ ਬਣਾਉਂਦੀ ਸੀ, ਉੱਥੋਂ ਸਾਰਾ ਕੁਝ ਲੈ ਕੇ ਫਰਾਰ ਹੋ ਜਾਂਦੀ ਸੀਗੀ। ਇਹੋ ਜਿਹੇ ਨਿਯਮ ਬਣਾਏ ਹੋਏ ਸੀ। ਉਹ ਕਹਿੰਦਾ ਘੁੰਮ ਫਿਰ ਕੇ ਮੇਰੇ ਕੋਲ ਹੀ ਆ ਜਾਊਗੀ, ਵੱਧ ਤੋਂ ਵੱਧ ਕਹਿੰਦਾ ਮੇਰਾ 50 ਲੱਗ ਜੂ, ਲੱਖ ਲੱਗ ਜੂ, 2 ਲੱਖ ਲੱਗ ਜਾਣਗੇ, ਪਰ ਮੇਰੇ ਕੋਲ ਕਰੋੜਾਂ ਦੀ ਜਿਹੜੀ ਜਾਇਦਾਦ ਆ, ਵੱਧ ਤੋਂ ਵੱਧ ਮੈਨੂੰ 2 ਮਹੀਨੇ ਅੰਦਰ ਲਾਉਣੇ ਪੈ ਜਾਣਗੇ, ਕੁੱਟ ਪੈ ਜਾਊਗੀ, ਪਰ ਮੇਰਾ ਕੁਝ ਨਹੀਂ ਵਿਗਾੜ ਸਕਦੇ। ਕਹਿੰਦਾ ਮੇਰੀ ਘਰ ਵਾਲੀ ਨੂੰ ਮੈਂ ਇਹ ਕੁਝ ਸਮਝਾਇਆ ਹੋਇਆ, ਜੇ ਤੂੰ ਵਿਆਹ ਕਰਵਾਇਆ ਹੋਇਆ ਤੇ ਤੂੰ ਦਾਜ ਦਾ ਪਰਚਾ ਵੀ ਪਵਾ ਕੇ ਘਰ ਨੂੰ ਸਾਰੇ ਨੂੰ ਬਰਬਾਦ ਕਰ ਸਕਦੀ ਆ। ਇਸ ਕਰਕੇ ਕਈ ਮੁੰਡੇ ਇਸ ਗੱਲ ਦੇ ਵਿੱਚ ਸਹਿਮਤ ਹੋਏ ਆ ਵੀ ਕਹਿੰਦੇ 15 ਮੁੰਡੇ ਇਹੋ ਜਿਹੇ ਆ ਜਿਹੜੇ ਕਹਿੰਦੇ ਵੀ ਅਸੀਂ ਤੇਰੇ ਨਾਲ ਖੜੇ ਆ, ਪਰ ਜਿਹੜੇ ਦੂਜੇ ਮੁੰਡੇ ਆ, 35 ਮੁੰਡੇ ਆ, ਉਹ ਕਹਿੰਦੇ ਅਸੀਂ ਨਹੀਂ ਤੁਹਾਡੇ ਨਾਲ ਖੜ ਸਕਦੇ, ਕਿਉਂਕਿ ਹਰ ਇੱਕ ਬੰਦੇ ਦਾ ਵਿਆਹ ਹੋ ਜਾਂਦਾ, ਹਰ ਇੱਕ ਬੰਦਾ ਡਰਦਾ ਵੀ ਯਾਰ ਕਾਨੂੰਨ ਦਾ, ਆਪਾਂ ਕਿਉਂ ਬੁੰਡ ਪੰਗੇ 'ਚ ਪੈਣਾ। ਸਿੱਧੀ ਜੀ ਗੱਲ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਇਹੋ ਜਿਹੇ ਠੱਗਾਂ ਤੋਂ ਬਚੋ। ਠੱਗਾਂ ਤੋਂ ਬਚਣ ਵਾਸਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਹਰ ਇੱਕ ਚੀਜ਼ ਦਾ ਪਤਾ ਕਰਿਆ ਕਰੋ ਵੀ ਕੁੜੀ ਕੀ ਕਰਦੀ ਆ, ਕੀ ਨਹੀਂ ਕਰਦੀ, ਪਰਿਵਾਰ ਕਿੱਦਾਂ ਦੇ ਆ, ਸਾਰਾ ਸਿਸਟਮ ਬਣਿਆ ਕਰੋ। ਤੁਸੀਂ ਕਾਹਲੀ ਨਾ ਮਚਾਇਆ ਕਰੋ। ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਕਾਹਲੀ ਕਰਦੇ ਆ ਵੀ ਸਾਡੇ ਮੁੰਡੇ ਨੂੰ ਕੋਈ ਭਾਨੀ ਨਾ ਵਾਜੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਹਰ ਇੱਕ ਚੀਜ਼ ਨੂੰ ਜੇ ਆਪਾਂ ਦੇਖ ਕੇ ਵਿਆਹ ਕਰਾਂਗੇ ਨਾ, ਤਾਂ ਵਿਆਹ ਤਾਂ ਹੋ ਹੀ ਜਾਣਾ, ਇੱਕ ਨਾ ਇੱਕ ਦਿਨ ਵਿਆਹ ਹੋ ਹੀ ਜਾਣਾ। ਪਰ ਇਹ ਸੱਤ ਜਨਮਾਂ ਦਾ ਸਾਜਨ ਆ, ਇੱਕ ਸੱਤ ਜਨਮਾਂ ਦੀ ਪੀੜ੍ਹੀ ਹੁੰਦੀ ਆ ਜਿਹੜੀ ਲਗਾਤਾਰ ਤੁਰਨੀ ਹੁੰਦੀ ਆ। ਹਰ ਇੱਕ ਵਾਰੀ ਵਿਆਹ ਨਹੀਂ ਹੁੰਦਾ, ਮਤਲਬ ਇੱਕ ਵਾਰੀ ਵਿਆਹ ਹੁੰਦਾ ਦੋਸਤੋ, ਠੀਕ ਹੈ। ਇੱਕ ਵਾਰੀ ਧਿਆਨ ਨਾਲ ਵਿਆਹ ਕਰਵਾਇਆ ਕਰੋ। ਸਾਡੀ ਵੀਡੀਓ ਕੋ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਕੋ ਸੇਧ ਦੇਣ ਵਾਸਤੇ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।